ਸਾਡਾ Zilaparishad ਤਾਜ ਪ੍ਰਵਿੰਦਰ ਸੋਨੂ ਜਿੱਤਿਆ, ਬਲਾਕ ਸੰਮਤੀਆਂ ਸਾਡੀਆਂ 9-10 ਬਲਾਕ ਸੰਮਤੀਆਂ ਜਿੱਤੀਆਂ।
ਤੁਹਾਡੇ ਮੁੰਡੀਆ ਸਾਹਿਬ ਕਹਿ ਰਹੇ ਮੈਂ ਤਾਂ ਆਪਣੇ ਪਿੰਡ ਚੋਂ ਜਿੱਤਿਆ, ਤੁਸੀਂ ਕਿਵੇਂ ਕਹਿ ਰਹੇ ਹੋ?
ਉਹਨਾਂ ਦੇ ਜਿਹੜੇ ਵਰਕਰ ਨੇ ਮੇਨ, ਉਹਨਾਂ ਨੂੰ 30-30 35-35 ਵੋਟਾਂ ਹੀ ਮਿਲੀਆਂ। ਬਹੁਤ ਮਾੜੀ ਹਾਲਤ ਸਰਕਾਰ ਦੀ ਹੋਈ ਹੈ, ਆਮ ਪਾਰਟੀ ਦੀ ਹੋਈ ਹੈ। ਸਾਡੇ ਕੈਂਡੀਡੇਟ ਨੂੰ ਅੰਦਰ ਤੱਕ ਨਹੀਂ ਵੜਨ ਦਿੱਤਾ ਗਿਆ, ਹੁਣ 3 ਵੋਟਾਂ ਤੇ ਹਰਾ ਦਿੱਤਾ।
ਵੀ ਅਕਾਲੀ ਤੇ ਕਾਂਗਰਸੀਆਂ ਨੇ ਇਕੱਠੇ ਹੋ ਕੇ ਇਲੈਕਸ਼ਨ ਲੜੇ ਆ।
ਉਹ ਸਾਡੇ ਤੇ ਲਾ ਰਹੇ ਨੇ, ਬੇਸਿਕਲੀ ਉਹ ਅਕਾਲੀ ਦਲ ਦੇ ਨਾਲ ਰਲੇ ਹੋਏ ਸੀ। ਉਹ ਕਾਂਗਰਸ ਤਾਂ ਚੜ੍ਹਦੀ ਕਲਾ 'ਚ ਹੈ ਔਰ 27 ਦੇ ਵਿੱਚ ਸਾਡੇ ਵਰਕਰਾਂ 'ਚ ਪੂਰਾ ਜੋਸ਼ ਹੈ। 100% ਜਿਹੜੀ ਹੈ 27 ਦੇ ਵਿੱਚ ਉਹ ਕਾਂਗਰਸ ਦੀ ਸਰਕਾਰ ਬਣੂਗੀ।
Block Samiti ਤੇ Zilaparishad ਦੀਆਂ ਚੋਣਾਂ ਦੇ ਨਤੀਜੇ ਆ ਚੁੱਕੇ ਨੇ ਤੇ ਚੋਣਾਂ ਦੇ ਵਿੱਚੋਂ ਕਾਂਗਰਸ ਪਾਰਟੀ ਕੁਛ ਬੂਸਟ ਕਰਦੀ ਹੋਈ ਦਿਖਾ ਰਹੀ ਆ, ਪਰ ਇਹਨਾਂ ਚੋਣਾਂ ਨੂੰ ਕਿਤੇ ਨਾ ਕਿਤੇ 2027 ਦੀਆਂ ਚੋਣਾਂ ਦਾ ਮੁੱਢ ਜ਼ਰੂਰ ਕਿਹਾ ਜਾਂਦਾ। ਇਸ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਵਿਕਰਮ ਬਾਜਵਾ ਸਾਡੇ ਨਾਲ ਮੌਜੂਦ ਨੇ। ਸੋ ਬਾਜਵਾ ਸਾਹਿਬ, ਚੋਣਾਂ ਦੇ ਨਤੀਜੇ ਆ ਗਏ, ਕਾਂਗਰਸ ਦਾ ਕੀ ਸਟੇਟਸ ਦੇਖ ਰਹੇ ਹੋ?
ਬਹੁਤ ਚੰਗਾ ਹੈ। ਤੁਸੀਂ ਦੇਖਿਆ ਸਾਡੇ ਹਲਕੇ ਦੇ ਵਿੱਚ ਵੱਡੀ ਗਿਣਤੀ 'ਚ ਕਾਂਗਰਸ ਦੇ ਕੈਂਡੀਡੇਟ ਜਿੱਤ ਕੇ ਆਏ ਨੇ। ਸਾਡਾ Zilaparishad ਤਾਜ ਪ੍ਰਵਿੰਦਰ ਸੋਨੂ ਜਿੱਤਿਆ, ਬਲਾਕ ਸੰਮਤੀਆਂ ਸਾਡੀਆਂ 9-10 ਬਲਾਕ ਸੰਮਤੀਆਂ ਜਿੱਤੀਆਂ ਸੀ।
ਜਿੱਥੇ ਸੱਤਾਧਰ ਪਾਰਟੀ ਦੇ ਕਈ ਵੱਡੇ ਲੀਡਰ ਆਪਣੇ ਪਿੰਡਾਂ 'ਚੋਂ ਹੀ ਹਾਰ ਗਏ, ਤੁਹਾਡੇ ਮੁੰਡੀਆ ਸਾਹਿਬ ਕਹਿ ਰਹੇ ਮੈਂ ਤਾਂ ਆਪਣੇ ਪਿੰਡ 'ਚੋਂ ਜਿੱਤਿਆ, ਤੁਸੀਂ ਕਿਵੇਂ ਕਹਿ ਰਹੇ ਹੋ?
ਦੇਖੋ, ਉਹਨਾਂ ਨੂੰ ਕਈ ਪਿੰਡਾਂ ਦੇ ਵਿੱਚ ਉਹਨਾਂ ਦੇ ਜਿਹੜੇ ਵਰਕਰ ਨੇ ਮੇਨ, ਉਹਨਾਂ ਨੂੰ 30-30 35-35 ਵੋਟਾਂ ਹੀ ਮਿਲੀਆਂ। ਬਹੁਤ ਮਾੜੀ ਹਾਲਤ ਸਰਕਾਰ ਦੀ ਹੋਈ ਹੈ, ਆਮ ਪਾਰਟੀ ਦੀ ਹੋਈ ਹੈ। ਧੱਕੇਸ਼ਾਹੀ ਦੇ ਨਾਲ ਸਾਡੇ ਬੰਦੇ ਕਈ ਉਹਨਾਂ ਨੇ 3-3 ਵੋਟਾਂ ਤੇ 7-7 ਵੋਟਾਂ ਤੇ ਹਰਾਏ ਨੇ। ਪਹਿਲਾਂ ਤਾਂ ਪੇਪਰ ਫਾਈਲ ਵੇਲੇ ਹੀ ਧੱਕੇਸ਼ਾਹੀ ਸ਼ੁਰੂ ਹੋਈ, ਉਸ ਤੋਂ ਬਾਅਦ ਆ ਗਿਣਤੀ ਦੇ ਟਾਈਮ ਸਾਡੇ ਕੈਂਡੀਡੇਟ ਨੂੰ ਅੰਦਰ ਤੱਕ ਨਹੀਂ ਵੜਨ ਦਿੱਤਾ ਗਿਆ, ਹੁਣ 3 ਵੋਟਾਂ ਤੇ ਹਰਾ ਦਿੱਤਾ। ਇਹਨੂੰ ਹਾਰ ਨਹੀਂ ਨਾ ਗਿਣਦੇ, ਉਹ ਤਾਂ ਜਿੱਤੇ ਹੋਏ ਨੇ ਸਾਡੇ ਬੰਦੇ।
ਤੁਸੀਂ ਖੁਦ ਇਹ ਗੱਲ ਕਹਿ ਰਹੇ ਹੋ ਕਿ ਅਸੀਂ ਹਾਰ ਨਹੀਂ ਇਹਨੂੰ ਗਿਣਦੇ, ਪਰ ਉਹ ਤਾਂ ਖੁਦ ਇਹ ਮੰਤਰੀ ਸਾਹਿਬ ਜਿਹੜੇ ਤੁਹਾਡੇ ਏਰੀਏ ਦੇ ਨੇ, ਉਹ ਇਹ ਗੱਲ ਕਹਿ ਰਹੇ ਨੇ ਵੀ ਅਕਾਲੀ ਤੇ ਕਾਂਗਰਸੀਆਂ ਨੇ ਇਕੱਠੇ ਹੋ ਕੇ ਇਲੈਕਸ਼ਨ ਲੜੇ ਆ, ਬੂਥ ਵੀ ਇਹਨਾਂ ਦੇ ਇਕੱਠੇ ਸੀਗੇ।
ਉਹ ਸਾਡੇ ਤੇ ਲਾ ਰਹੇ ਨੇ, ਬੇਸਿਕਲੀ ਉਹ ਅਕਾਲੀ ਦਲ ਦੇ ਨਾਲ ਰਲੇ ਹੋਏ ਸੀ। ਆ ਕੁਹਾੜਾ ਆ, ਜਾ ਕੇ ਦੇਖਿਓ, ਇਹਨਾਂ ਦੇ ਜਿਹੜੇ ਆਪਣੇ ਮੰਤਰੀ ਦੇ ਬੰਦੇ ਨੇ, ਉਹ ਸਾਰੇ ਦੇ ਸਾਰੇ ਅਕਾਲੀ ਬੂਥ ਤੇ ਬੈਠੇ ਸੀ। ਉਹ ਕਿਉਂ ਬੈਠੇ ਸੀ ਸਾਰੇ ਜਾ ਕੇ? ਕਿਉਂਕਿ ਰਲੇ ਹੋਏ ਇਹ ਨੇ, ਕਿਸੇ ਤੇ ਇਲਜ਼ਾਮ ਲਾਉਂਦੇ। ਇਹਨਾਂ ਨੇ ਰਲ ਕੇ ਕੋਸ਼ਿਸ਼ ਕੀਤੀ ਹੈ ਕਿ ਸਾਡੀਆਂ ਸੀਟਾਂ ਕੋਈ ਜਿੱਤੀਆਂ ਜਾਣ, ਪਰ ਕੋਈ ਲੋਕਾਂ ਨੇ ਹੰਗਾਰਾ ਉਹਨਾਂ ਨੂੰ ਦਿੱਤਾ ਨਹੀਂ।
ਅੱਜ ਖੁਦ ਸੀਐਮ ਮਾਨ ਤੇ ਅਰਵਿੰਦ ਕੇਜਰੀਵਾਲ ਵੱਲੋਂ ਇਹ ਗੱਲ ਕਹੀ ਕਿ ਅਸੀਂ ਕੋਈ ਧੱਕੇਸ਼ਾਹੀ ਨਹੀਂ ਕੀਤੀ ਇਲੈਕਸ਼ਨ, ਫੇਅਰ ਇਲੈਕਸ਼ਨ ਹੋਏ ਨੇ ਪੂਰੀ ਤਰ੍ਹਾਂ।
ਨਹੀਂ, ਫੇਅਰ ਇਲੈਕਸ਼ਨ ਸੀ, ਫਿਰ ਇਹਨਾਂ ਨੂੰ ਕੀ ਲੋੜ ਸੀ ਤਾਂ ਸਾਹਮਣੇ ਕਰਕੇ ਉਹਨਾਂ ਨੂੰ ਕਿਉਂ ਨਹੀਂ ਅੰਦਰ ਆਉਣ ਦਿੱਤਾ? ਇੱਕ ਕੈਂਡੀਡੇਟ ਆ, ਆਪਣੀ ਗਿਣਤੀ ਤਾਂ ਦੇਖ ਸਕਦਾ ਕਿ ਬੈਠ ਕੇ, ਕਿਉਂ ਨਹੀਂ ਬੈਠਣ ਦਿੱਤੇ ਇਹਨਾਂ ਨੇ? ਇਹਨਾਂ ਨੇ ਧੱਕੇ ਦੇ ਨਾਲ 5-5 7-7 ਵੋਟਾਂ ਤੇ 5-7 ਸੀਟਾਂ ਨੇ ਜਿਹੜੀਆਂ ਕਾਂਗਰਸ ਪਾਰਟੀ ਦੀਆਂ ਹਰੀਆਂ ਨੇ ਇੱਥੇ Block Samiti ਦੀਆਂ, ਜਿਹੜੀਆਂ ਜਿੱਤੀਆਂ ਹੋਈਆਂ ਸੀ ਸਾਡੀਆਂ।
ਇਹਨਾਂ ਨੂੰ ਤਾਂ ਸੀਟਾਂ ਹੀ ਜੇ ਸਹੀ ਦੇਖਿਆ ਜਾਵੇ ਇਹਨਾਂ ਦੀਆਂ 4-5 ਵੀ ਨਹੀਂ ਸੀ ਜਿੱਤੀਆਂ ਜਾਣੀਆਂ। ਅੱਜ ਪੂਰਾ ਇਹਨਾਂ ਦਾ ਸਫਾਇਆ ਆ। ਉਹ ਉਸ ਆਪਣੀ ਬੇਇੱਜ਼ਤੀ ਨੂੰ ਬਚਾਉਣ ਵਾਸਤੇ ਇਹ ਇਲਜ਼ਾਮ ਲਾ ਰਹੇ ਦੂਜਿਆਂ ਤੇ।
ਇਲਜ਼ਾਮ ਲਾ ਰਹੇ ਨੇ ਕਿ ਸਿਆਸਤ ਵੀ ਹੋ ਸਕਦੀ ਹੈ, ਪਰ 2027 ਦੀਆਂ ਗੱਲ ਕੀਤੀ ਜਾਵੇ ਤਾਂ ਕਾਂਗਰਸ ਕਿੱਥੇ ਦੇਖ ਰਹੀ ਹੈ, ਕਿਉਂਕਿ ਇਹਨੂੰ ਮੁੱਢ ਗਿਣਿਆ ਗਿਆ 2027 ਦਾ।
ਦੇਖੋ, ਕਾਂਗਰਸ ਤਾਂ ਚੜ੍ਹਦੀ ਕਲਾ 'ਚ ਹੈ ਔਰ 27 ਦੇ ਵਿੱਚ ਸਾਡੇ ਵਰਕਰਾਂ 'ਚ ਪੂਰਾ ਜੋਸ਼ ਹੈ। 100% ਜਿਹੜੀ ਹੈ 27 ਦੇ ਵਿੱਚ ਉਹ ਕਾਂਗਰਸ ਦੀ ਸਰਕਾਰ ਬਣੂਗੀ।
ਕਾਂਗਰਸ ਦੀ ਸਰਕਾਰ ਬਣੂਗੀ, ਪਰ ਕਾਂਗਰਸ ਕਿਤੇ ਨਾ ਕਿਤੇ ਫੁੱਟਬਾਜ਼ੀ ਦਾ ਵੀ ਸ਼ਿਕਾਰ ਆਪਸ ਦੇ ਵਿੱਚ। ਰਾਜਾ ਵੜਿੰਗ ਤਾਂ ਖੁਦ ਆਪਣੇ ਏਰੀਏ 'ਚੋਂ ਹਾਰ ਗਏ।
ਨਹੀਂ ਨਹੀਂ, ਕੋਈ ਨਹੀਂ, ਕਿਤੇ ਕਈ ਵਾਰੀ ਕਿਤੇ ਰਹਿ ਜਾਂਦਾ ਕੋਈ, ਕੋਈ ਫੁੱਟਬੰਦੀ ਨਹੀਂ ਹੈ, ਕੋਈ ਕਿਹੋ ਜਿਹਾ ਇਹੋ ਜਿਹੀ ਕੋਈ ਹਾਲਤ ਨਹੀਂ। ਤੁਸੀਂ ਥੋੜ੍ਹੇ ਦਿਨਾਂ 'ਚ ਦੇਖੋਗੇ ਸਾਰੇ ਇਕੱਠੇ ਹੋ ਕੇ ਕਾਂਗਰਸ ਪਾਰਟੀ ਇੱਕ ਹੋ ਕੇ ਚੱਲੂਗੀ।
ਕਾਂਗਰਸ ਪਾਰਟੀ ਇੱਕ ਹੋ ਕੇ ਤਾਂ ਚੱਲੂਗੀ, ਮੈਂ ਫਿਰ ਜ਼ਿਕਰ ਕਰ ਲੈਂਦਾ, ਪਰ ਕਾਂਗਰਸ ਲੱਗਦੀ ਨਹੀਂ ਕਿਤੇ ਇੱਕ ਧਾਗੇ 'ਚ ਅੱਜ ਦੀ ਡੇਟ ਦੇ ਵਿੱਚ, ਬਿਲਕੁਲ ਅਲੱਗ-ਅਲੱਗ ਸਾਰੇ ਚੱਲ ਰਹੇ ਨੇ। ਚਾਹੇ ਉੱਪਰੋਂ ਹਾਈ ਕਮਾਂਡ ਕਹਿ ਰਹੀ ਆ, ਨਵਜੋਤ ਸਿੰਘ ਸਿੱਧੂ ਉਹ ਤਾਂ ਬਿਲਕੁਲ ਹੀ ਅਲੱਗ ਹੋ ਚੁੱਕੇ ਨੇ ਹੁਣ, ਚਾਹੇ ਬੀਬੀ ਉਹਨਾਂ ਦੀ ਬਿਆਨਬਾਜ਼ੀ ਕਰ ਰਹੀ ਆ।
ਨਹੀਂ, ਪਤਾ ਨਹੀਂ ਕੋਈ ਆਪਣੇ ਤੌਰ ਤੇ ਕੋਈ ਕਰਦਾ ਹੋਵੇ, ਪਰ ਤੁਸੀਂ ਕੁਛ ਚਿਰ ਬਾਅਦ ਦੇਖੋਗੇ ਹਾਈ ਕਮਾਂਡ ਸਾਡੀ ਜੋ ਵੀ ਫੈਸਲੇ ਲੈਂਦੀ ਹੈ, ਇਕੱਠੇ ਹੋ ਕੇ ਇੱਕ ਟੀਮ ਬਣ ਕੇ ਅਸੀਂ ਸਾਰੇ ਤੁਹਾਡੇ ਸਾਹਮਣੇ ਆਵਾਂਗੇ। ਮਹੀਨੇ ਖੰਡ ਦੇ 2 ਮਹੀਨੇ ਦੇ ਵਿੱਚ ਸਾਰੇ ਇਕੱਠੇ ਹੋਵਾਂਗੇ, ਕੋਈ ਐਸੀ ਗੱਲ ਨਹੀਂ।
ਕਾਂਗਰਸ ਪਾਰਟੀ ਹੋ ਜੂ ਇਕੱਠੀ 2027 ਤੋਂ ਪਹਿਲਾਂ ਪਹਿਲਾਂ?
ਕਾਂਗਰਸ ਪਾਰਟੀ ਹੁਣ ਵੀ ਇਕੱਠੀ ਹੈ ਔਰ ਫਿਰ ਵੀ ਬਿਲਕੁਲ ਇਕੱਠੇ ਹੋ ਕੇ ਲੜਾਂਗੇ ਔਰ ਪੂਰਾ ਸਰਕਾਰ ਸਾਡੀ ਬਣੂਗੀ।
ਠੀਕ, ਬਹੁਤ ਬਹੁਤ ਸ਼ੁਕਰੀਆ। ਸੋ ਬਾਜਵਾ ਸਾਹਿਬ, ਵਿਧਾਨ ਸਭਾ ਦੀ ਗੱਲ ਕਰ ਰਹੇ ਹਾਂ, ਪਰ ਪਿਛਲਾ ਸਟੇਟਸ ਕੀ ਦੇਖ ਰਹੇ ਹੋ?
ਦੇਖੋ, ਕਾਰਪੋਰੇਸ਼ਨ ਦੀਆਂ ਚੋਣਾਂ ਆਈਆਂ, ਇਹ ਜਿਹੜੇ ਸਰਕਾਰ ਵਾਲੇ ਕਹਿੰਦੇ ਨੇ ਇੱਕ ਬੰਦਾ ਇਹਨਾਂ ਦਾ ਜਿੱਤਿਆ ਔਰ ਕਾਂਗਰਸ ਪਾਰਟੀ ਦੇ ਕੌਂਸਲਰ ਬਣੇ ਦੋ, ਔਰ ਸਾਹਨੇਵਾਲ ਦੇ ਵਿੱਚ ਵੀ ਸਾਡੇ MC ਜਿੱਤ ਕੇ ਆਏ। ਉਸ ਤੋਂ ਬਾਅਦ ਲੋਕ ਸਭਾ ਦੀ ਵੀ ਇਲੈਕਸ਼ਨ ਆਈ, ਉਹਦੇ ਵਿੱਚ ਵੀ ਸਾਡੇ ਜਿਹੜੇ ਕੈਂਡੀਡੇਟ ਸੀ ਆਮ ਪਾਰਟੀ ਤੋਂ 25,000 ਵੋਟਾਂ ਤੇ ਜਿੱਤੇ ਨੇ। ਔਰ ਚੜ੍ਹਦੀ ਕਲਾ 'ਚ ਹੈ ਕਾਂਗਰਸ ਪਾਰਟੀ, ਹੁਣ ਵੀ ਸਾਡੀ ਜਿੱਤ ਹੋਈ ਆ ਔਰ 27 ਦੇ ਵਿੱਚ ਵੀ ਜਿਹੜੀ ਆ ਉਹ ਕਾਂਗਰਸ ਪਾਰਟੀ ਦੀ ਜਿੱਤ ਹੋਊਗੀ।
ਕਾਂਗਰਸ ਪਾਰਟੀ ਅੱਜ ਤਾਂ ਇੱਕ ਗੱਲ ਕਰ ਰਹੀ ਹੈ ਕਿ ਅਸੀਂ 2027 ਦੇ ਵਿੱਚ ਇਕੱਠੇ ਹੋ ਕੇ ਲੜਾਂਗੇ, ਪਰ ਇਨ ਫਿਊਚਰ ਇਹ ਕੀ ਹੁੰਦਾ, ਆਉਣ ਵਾਲਾ ਸਮੇਂ ਦੱਸੇਗਾ। ਲੁਧਿਆਣਾ ਤੋਂ ਕੈਮਰਾ ਪਰਸਨ ਜੱਗੇ ਨਾਲ ਰਵੀ ਚਾਕੂ।